ਹਾਂਜੀ, Vaid Buta Singh channel ਦੇ ਨਾਲ ਜੁੜ ਚੁੱਕੇ ਸਾਰੇ ਮੇਰੇ ਵੀਰ, ਸਾਰੀ ਮੇਰੇ ਭੈਣਾਂ ਦਾ ਬਹੁਤ ਬਹੁਤ thanks, ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਦੋਸਤੋ, ਅੱਜ ਹੋਰ ਤੁਹਾਡੇ ਰੂਬਰੂ ਹੋਏ ਹਾਂ ਇੱਕ ਨਵੀਂ ਜਾਣਕਾਰੀ ਲੈ ਕੇ। ਅੱਜ ਦਾ ਮੇਰਾ ਕਨਸੈਪਟ ਹੈਗਾ, ਵਿਸ਼ਾ ਹੈਗਾ ਇਨਫਰਟੀਲਿਟੀ। ਇਨਫਰਟੀਲਿਟੀ ਰੋਗ ਭੈਣਾਂ ਦੇ ਵਿੱਚ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਬਾਂਝਪਣ। ਕਾਫੀ ਭੈਣਾਂ ਇਹ ਸਮੱਸਿਆ ਤੋਂ ਪਰੇਸ਼ਾਨ ਨੇ। ਕਾਫੀ ਫੋਨ ਕਾਲਸ ਮੇਰੇ ਕੋਲੇ ਆਉਂਦੀਆਂ ਨੇ ਭੈਣਾਂ ਦੀਆਂ, ਤੇ ਜਿੱਦਾਂ ਦੀ ਮੈਂ ਐਡਵਾਈਸ ਦਿੰਦਾ ਸਾਰੀ ਮੇਰੇ ਭੈਣਾਂ ਨੂੰ, ਸਾਰੀਆਂ ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੀ ਗੱਲ ਨੂੰ ਫੋਲੋ ਅਪ ਕੀਤਾ ਹੈ, ਉਹਨਾਂ ਜ਼ਰੂਰ ਫਾਇਦਾ ਹੋਇਆ। ਤੇ ਅੱਜ ਵੀ ਮੈਂ ਇਸੇ ਵਿਸ਼ੇ ਨੂੰ ਲੈ ਕੇ ਤੁਹਾਡੇ ਰੂਬਰੂ ਹੋਇਆ, ਲੇਕਿਨ ਮੇਰੀ ਰਿਕੁਐਸਟ ਹੈ ਕਿ ਜੋ ਵੀ ਮੇਰੀ ਭੈਣ ਇਸ ਵੀਡੀਓ ਨੂੰ ਦੇਖੇ ਜਾਂ ਮੇਰੇ ਵੀਰ ਦੇਖਣ, ਉਹ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਡੇ ਕੁਝ ਪੱਲੇ ਪੈ ਸਕੇ। ਦੋਸਤੋ, ਮੈਂ ਵੈਸੇ ਪਹਿਲਾਂ ਵੀ ਵੀਡੀਓ ਬਣਾਈਆਂ ਹੋਣਗੀਆਂ ਸ਼ਾਇਦ ਇਹਦੀਆਂ, ਉਹਦੇ ਵਿੱਚ ਵੀ ਇਹਦੇ ਕਈ ਕਾਰਨ ਦੱਸੇ ਨੇ ਵੀ ਜਿੰਨਾ ਚਿਰ ਗਰਭਦਾਨ ਦੇ ਵਿੱਚ, ਬੱਚੇਦਾਨੀ ਦੇ ਵਿੱਚ ਵਿਗਾੜ ਨੇ, ਉਹਦੇ ਮਾੜੇ ਦੋਸ਼ ਨੇ, ਉਹ ਆਪਾਂ ਠੀਕ ਨਾ ਕਰੀਏ, ਓਨਾ ਚਿਰ ਬੇਬੀ ਕਨਸੀਵ ਨਹੀਂ ਹੋ ਸਕਦਾ। ਉਸ ਤੋਂ ਪਹਿਲਾਂ ਜਿੱਦਾਂ ਕਿ ਲਕੋਰੀਏ ਦੀ ਸਮੱਸਿਆ ਅੱਜ ਕੱਲ੍ਹ ਭੈਣਾਂ ਦੇ ਵਿੱਚ ਬਹੁਤ ਦੇਖੀ ਜਾਂਦੀ ਹੈ, ਜਿਹੜਾ ਕਿ ਵੱਡਾ ਕਾਰਨ ਬਣਦਾ ਹੈ, ਜਿਹਦੇ ਕਰਕੇ ਬੇਬੀ ਨਹੀਂ ਭੈਣਾਂ ਨੂੰ ਕਨਸੀਵ ਹੋ ਰਿਹਾ, ਕਾਫੀ ਸਮੱਸਿਆ ਆ ਰਹੀ ਹੈ। ਜਾਂ ਇਹ ਸਮੱਸਿਆ ਭੈਣਾਂ ਨੂੰ ਕੁਮਾਰੇਪਨ ਤੋਂ ਹੀ ਲੈ ਕੇ ਚੱਲੀ ਆ ਰਹੀ ਹੈ, ਜਿਹਦਾ ਕਿ ਫੁੱਲ ਟ੍ਰੀਟਮੈਂਟ ਨਹੀਂ ਹੋਇਆ। ਤੇ ਮੈਂ ਭੈਣਾਂ ਨੂੰ ਰਿਕੁਐਸਟ ਕਰਦਾ ਵੀ ਇਸ ਰੋਗ ਦਾ ਜੜ ਤੋਂ ਪਹਿਲਾਂ ਇਲਾਜ ਕਰੋ, ਫਿਰ ਅਗਲਾ ਕਨਸੈਪਟ ਤੁਸੀਂ ਬੇਬੀ ਦਾ ਜੋ ਚੁਣਨਾ। ਪਹਿਲਾਂ ਬੱਚੇਦਾਨੀ ਦੇ ਵਿੱਚ ਜੋ ਵਿਗਾੜ ਨੇ, ਉਹਨੂੰ ਠੀਕ ਕਰੋ। ਮੇਰੇ ਦਵਾਖਾਨੇ ਦੇ ਵਿੱਚ ਇਹ ਮੈਂ ਤੁਹਾਨੂੰ ਦਵਾਈ ਦਿਖਾ ਰਿਹਾ, ਇਹ ਬਣਦੀ ਹੈ। ਕਈਆਂ ਭੈਣਾਂ ਨੂੰ ਮੈਂ ਪਹਿਲਾਂ ਇਹ ਦਵਾਈ ਮਹੀਨੇ ਦੋ ਮਹੀਨੇ ਯੂਜ਼ ਕਰਵਾਉਂਦਾ। ਇਹਦੇ ਨਾਲ ਲਕੋਰੀਆ ਜਾਂ ਜਿੰਨੇ ਵੀ ਬੱਚੇਦਾਨੀ ਦੇ ਮਾੜੇ ਦੋਸ਼ ਨੇ, ਉਹ ਠੀਕ ਹੋ ਜਾਂਦੇ ਆ, ਜਿਨ੍ਹਾਂ ਕਰਕੇ ਭੈਣਾਂ ਨੂੰ ਬੱਚਾ ਨਹੀਂ ਹੋ ਰਿਹਾ। ਉਹਦੇ ਮਾੜੇ ਦੋਸ਼ ਮੇਨ ਕਾਰਨ ਹੁੰਦੇ ਆ। ਸਫੈਦ ਪਾਣੀ ਦਾ ਆਉਣਾ ਜਾਂ ਪੀਲੇ ਰੰਗ ਦਾ ਪਾਣੀ ਜਾਂ ਲਹੂ ਦੀ ਤਰ੍ਹਾਂ ਲਾਲ ਰੰਗ ਦਾ ਪਾਣੀ, ਜਿੰਨੀਆਂ ਵੀ ਇਹ ਸ਼ਿਕਾਇਤਾਂ ਨੇ, ਬੱਚੇਦਾਨੀ ਦੇ ਵਿਗਾੜ ਕਰਕੇ ਨੇ, ਬੱਚੇਦਾਨੀ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਇਨਫੈਕਸ਼ਨ ਹੁੰਦੀ ਹੈ। ਇਸ ਦਵਾਈ ਦੇ ਨਾਲ ਜੇ ਇਸ ਨੂੰ ਮਹੀਨਾ ਦੋ ਮਹੀਨੇ ਯੂਜ਼ ਕਰ ਲਿਆ ਜਾਵੇ ਤਾਂ ਸਾਰੇ ਦੋਸ਼ ਠੀਕ ਹੋ ਜਾਂਦੇ ਆ। ਤੇ ਮੈਂ ਫੇਰ ਤੁਹਾਨੂੰ ਰਿਕੁਐਸਟ ਕਰਦਾ, ਖਾਸ ਕਰਕੇ ਭੈਣਾਂ ਨੂੰ ਜੋ ਵੀ ਵੀਡੀਓ ਦੇਖ ਰਹੀਆਂ ਨੇ, ਵੀ ਭੈਣੋ, ਅਗਰ ਇਸ ਰੋਗ ਨੂੰ ਠੀਕ ਕਰਨਾ ਹੈ, ਇਨਫਰਟੀਲਿਟੀ ਰੋਗ ਦਾ ਜੇ ਤੁਸੀਂ ਪੱਕਾ ਸਮਾਧਾਨ ਕਰਨਾ ਹੈ, ਇਹ ਮੇਰੇ ਦਵਾਖਾਨੇ ਦੇ ਵਿੱਚ ਇੱਕ ਖਾਸ ਭੈਣਾਂ ਲਈ ਸਪੈਸ਼ਲ ਦਵਾਈ ਬਣਦੀ ਹੈ, ਜੋ ਲੰਬੇ ਸਮੇਂ ਤੋਂ ਮੈਂ ਯੂਜ਼ ਕਰਵਾ ਰਿਹਾ ਪੇਸ਼ੈਂਟਾਂ ਨੂੰ, ਜਿੱਥੋਂ ਕਿ ਬਹੁਤ ਸਾਰੀਆਂ ਭੈਣਾਂ ਫਾਇਦਾ ਲੈ ਚੁੱਕੀਆਂ ਨੇ। ਤੁਹਾਡਾ ਵੀ ਫਾਇਦਾ ਹੋ ਜਾਵੇਗਾ। ਜਿਸ ਨੂੰ ਵੀ ਇਸ ਮੈਡੀਸਨ ਦੀ ਜ਼ਰੂਰਤ ਹੈ ਜਾਂ ਇਸ ਇਨਫਰਟੀਲਿਟੀ ਦੀ ਸਮੱਸਿਆ ਤੋਂ ਪਰੇਸ਼ਾਨ ਨੇ ਭੈਣਾਂ, ਉਹ ਮੇਰੇ ਦਿੱਤੇ ਹੋਏ ਨੰਬਰ ਤੇ ਫੋਨ ਕਰਕੇ ਸਲਾਹ ਮਸ਼ਵਰਾ ਕਰ ਸਕਦੇ ਨੇ। ਔਰ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।